ਗੱਲ ਸੁਣਾਉਣ ਲੱਗਿਆ, ਕਹਿੰਦਾ ਨੀਂਦ, ਭੁੱਖ ਤੇ ਇਸ਼ਕ ਤਿੰਨਾਂ ਨੂੰ ਵੱਧ ਵਧਾਉਣਾ ਨੀ। ਕਰਜ਼ ਮਰਜ਼ ਤੇ ਫਰਜ਼ ਨੂੰ ਲੋਕੋ ਕਦੇ ਭੁਲਾਉਣਾ ਨੀ। ਬੋਲ ਬਿਰਥੇ ਨਹੀਂ ਜਾਂਦੇ ਸਾਧੂ ਪੀਰ ਭਿਖਾਰੀ ਦੇ, ਪੱਟੇ ਤਾਪ ਨਹੀਂ ਆਉਂਦੇ ਪੁਲਿਸ ਵਕੀਲ ਬਿਮਾਰੀ ਦੇ। ਔਰਤ, ਜੋਬਨ, ਪੈਸਾ ਇਹਨਾਂ ਨੂੰ ਪਰਦਾ ਚਾਹੀਦਾ, ਕਰੀਏ ਨਾ ਇਤਬਾਰ ਸੱਪ ਦੁਸ਼ਮਣ ਤੇ ਰਾਹੀ ਦਾ। ਗੱਲਾਂ ਵਿੱਚ ਨਾ ਆਈਏ ਅਮਲੀ ਚੋਰ ਵਪਾਰੀ ਦੇ, ਪੱਟੇ ਤਾਪ ਨਹੀਂ ਆਉਂਦੇ ਪੁਲਿਸ ਵਕੀਲ ਬਿਮਾਰੀ ਦੇ, ਪੱਟੇ ਤਾਪ ਨਹੀਂ ਆਉਂਦੇ ਪੁਲਿਸ ਵਕੀਲ ਬਿਮਾਰੀ ਦੇ। ਘਰ ਵਾਲੀ ਜਦੋਂ ਆਖੇ ਲੈ ਲੈਣੀ ਗੱਡੀ ਵੇ, ਛੋਟੀ ਵੀ ਨਹੀਂ ਮਾਹੀਆ ਨਾਲੇ ਲੈਣੀ ਵੱਡੀ ਵੇ। ਵੇਚ ਕੇ ਕੀਲਾ ਜਿਹਨੇ ਝੂਟੇ ਲਏ ਸਫਾਰੀ ਦੇ। ਕਾਫੀ ਪੁਰਾਣਾ ਸ਼ੇਅਰ ਆਪਣਾ ਲਿਖਿਆ ਹੋਇਆ, ਸਫਾਰੀਆਂ ਉਦੋਂ ਮਸ਼ਹੂਰ ਹੁੰਦੀਆਂ ਸੀ। ਵੇਚ ਕੇ ਕੀਲਾ ਜਿਹਨੇ ਝੂਟੇ ਲਏ ਸਫਾਰੀ ਦੇ, ਪੱਟੇ ਤਾਪ ਨਹੀਂ ਆਉਂਦੇ ਪੁਲਿਸ ਵਕੀਲ ਬਿਮਾਰੀ ਦੇ। ਵੇਚ ਜ਼ਮੀਨਾਂ ਕੀਤੀ ਜੋ ਸਰਦਾਰੀ ਕੀ ਕਰਨੀ, ਵੇਚ ਜ਼ਮੀਨਾਂ ਕੀਤੀ ਜੋ ਸਰਦਾਰੀ ਕੀ ਕਰਨੀ, ਕੱਖਾਂ ਵਾਂਗੂ ਰੋਲ ਦੇਵੇ ਜਿਹੜੀ ਯਾਰੀ ਕੀ ਕਰਨੀ। ਨਾਗਰੇ ਵਾਲਿਆ ਚੜ੍ਹੇ ਜੋ ਧੱਕੇ ਇਸ਼ਕ ਸ਼ਿਕਾਰੀ ਦੇ, ਪੱਟੇ ਤਾਪ ਨਹੀਂ ਆਉਂਦੇ ਪੁਲਿਸ ਵਕੀਲ ਬਿਮਾਰੀ ਦੇ, ਪੱਟੇ ਤਾਪ ਨਹੀਂ ਆਉਂਦੇ ਪੁਲਿਸ ਵਕੀਲ ਬਿਮਾਰੀ ਦੇ। ਘੈਂਟ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।